ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇੱਧਰਲੀਆਂ ਤਸਵੀਰਾਂ ਵੀ ਦਿਖਾਉਂਦੇ ਚਲੋ। ਇੱਧਰਲੇ ਪਾਸਿਓਂ ਇਸ ਵਾਰ ਤੁਹਾਡੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕੋਗੇ ਕਿ ਕਿਸ ਤਰੀਕੇ ਨਾਲ ਪ੍ਰਸ਼ਾਸਨ ਨੇ ਆਪਣੇ ਲਈ ਤਿਆਰੀ ਕੀਤੀ ਹੋਈ ਹੈ। ਸਰ ਸਾਹਿਬ, ਲੱਗਦਾ ਕੀ ਹੈ, ਮਨਸ਼ਾ ਕੀ ਆ? ਕਿਸਾਨਾਂ ਨੂੰ ਕਿਸਾਨਾਂ ਨੂੰ ਆਮ ਬਸ਼ਿੰਦੇ ਨਹੀਂ ਸਮਝਿਆ ਜਾ ਰਿਹਾ ਕਿ ਇੱਕ ਧਰਨਾ ਕਰਨ ਦਾ ਰਾਈਟ ਹੁੰਦਾ ਹਰੇਕ ਬੰਦੇ ਤੋਂ, ਪ੍ਰਦਰਸ਼ਨ ਕਰਨ ਦਾ ਰਾਈਟ ਹੁੰਦਾ।
ਦੇਖੋ, ਜੇ ਜੇ ਸਰਕਾਰ ਕਿਸਾਨਾਂ ਨੂੰ ਦੇਸ਼ ਦੇ ਨਾਗਰਿਕ ਸਮਝਦੀ ਹੈ, ਕਿਸਾਨ ਇੱਥੇ ਦਸ ਮਹੀਨੇ ਤੋਂ ਰੁਲਦੇ ਨਾ, ਅੱਤ ਦੀ ਗਰਮੀ 'ਚ, ਅੱਤ ਦੀ ਠੰਡ, ਅੱਤ ਦੀ ਬਰਸਾਤ ਦੇ ਸੀਜ਼ਨ 'ਚ ਜੇ ਕਿਸਾਨ ਇੱਥੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਰੁਲ ਰਿਹਾ, ਇਹ ਦੇਸ਼ ਦੀ ਸਰਕਾਰ ਦਾ ਵੱਡਾ ਫੇਲੀਅਰ ਆ। ਸਰਕਾਰ ਜ਼ੁਲਮ ਤੇ ਤਸ਼ੱਦਦ ਨਾਲ ਕਿਸੇ ਮੂਵਮੈਂਟ ਨੂੰ ਦਬਾ ਨਹੀਂ ਸਕਦੀ। ਕਿਸਾਨ ਸਿਰਫ ਐਮਐਸਪੀ, ਘੱਟੋ ਘੱਟ ਸਮਰਥਨ ਮੁੱਲ ਮੰਗ ਰਿਹਾ, ਕੋਈ ਵਾਧੂ ਨਹੀਂ ਮੰਗ ਰਿਹਾ। ਦੁਨੀਆ ਦੇ ਕਾਰਪੋਰੇਟ ਘਰਾਣੇ ਮਨਮਰਜ਼ੀ ਦੀਆਂ ਕੀਮਤਾਂ ਵਸੂਲ ਕਰ ਰਿਹਾ ਆਪਣੇ ਪ੍ਰੋਡਕਟ ਦੀਆਂ। ਸਰਕਾਰ ਜਿਹੜਾ ਕਹਿੰਦੀ ਸੀ ਪਿਛਲੇ ਦਸ ਮਹੀਨੇ ਤੋਂ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਕਿਸਾਨ ਬੱਸਾਂ 'ਚ ਆ ਜਾਵੇ, ਦਿੱਲੀ ਟ੍ਰੇਨਾਂ 'ਚ ਆ ਜਾਵੇ, ਗੱਡੀਆਂ ਕਾਰਾਂ 'ਚ ਆ ਜਾਵੇ, ਲੇਕਿਨ ਜੇ ਸਰਕਾਰ ਇੱਕ ਸੌ ਇੱਕ ਕਿਸਾਨਾਂ ਦੇ ਜਥੇ ਨੂੰ ਦਿੱਲੀ ਜਾਣ ਤੋਂ ਪੈਦਲ ਵੀ ਰੋਕਦੀ ਹੈ, ਇਹ ਤੋਂ ਵੱਡੀ ਨਮੋਸ਼ੀ ਦੀ ਗੱਲ, ਇਹ ਤੋਂ ਵੱਡੀ ਨੈਤਿਕ ਹਾਰ ਸਰਕਾਰ ਦੀ ਦੁਨੀਆ 'ਚ ਕੋਈ ਨਹੀਂ ਹੋਏਗੀ। ਜੇ ਸਰਕਾਰ ਅੱਜ ਕੋਈ ਤਸ਼ੱਦਦ ਕਰਕੇ ਰੋਕਦੀ ਜਥੇ ਨੂੰ, ਇਹ ਸਾਰੀ ਮੀਡੀਆ ਦੀ ਬਦੌਲਤ ਸਾਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਸਰਕਾਰ ਦਾ, ਮੋਦੀ ਸਰਕਾਰ ਦਾ ਜਿਹੜਾ ਚਿਹਰਾ ਉਹ ਨੰਗਾ ਹੋਏਗਾ ਕਿ ਸਿੱਧੇ ਰੂਪ 'ਚ ਸਪਸ਼ਟ ਹੈ ਕਿ ਸਰਕਾਰ ਕਾਰਪੋਰੇਟ ਘਰਾਣਿਆਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈ। ਕਿਸਾਨਾਂ, ਮਜ਼ਦੂਰਾਂ, ਦੇਸ਼ ਦੇ ਆਮ ਨਾਗਰਿਕ, ਵਿਦਿਆਰਥੀਆਂ ਦਾ ਕਿਧਰੇ ਸਰਕਾਰ ਕੋਲ ਕੋਈ ਏਜੰਡਾ ਨਹੀਂ।
ਉਪ ਰਾਸ਼ਟਰਪਤੀ ਦੀ ਟਿੱਪਣੀ ਦਾ ਵੀ ਜ਼ਿਕਰ ਹੋ ਰਿਹਾ ਸੀ ਬਾਰ-ਬਾਰ, ਕਹਿੰਦੇ ਕਿ ਕਿਸਾਨਾਂ ਦੀ ਗੱਲ ਸੁਣ ਲਓ। ਉਹ ਕੋਈ ਗਲਤ ਗੱਲਾਂ ਤਾਂ ਨਹੀਂ ਕਹਿ ਰਹੇ? ਇੰਨੇ ਵੱਡੇ ਅਹੁਦੇ ਤੇ ਬੰਦਾ ਜੇ ਬੈਠਾ ਹੋਇਆ ਇਹ ਗੱਲ ਕਹਿ ਰਿਹਾ ਹੈਗਾ ਤਾਂ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦੀ। ਫਿਰ ਵੀ ਖੇਤੀਬਾੜੀ ਮੰਤਰੀ ਵੱਲੋਂ ਕੋਈ ਬਿਆਨ ਨਹੀਂ ਆਉਣਾ, ਫਿਰ ਵੀ ਗ੍ਰਹਿ ਮੰਤਰੀ ਵੱਲੋਂ ਕੋਈ ਬਿਆਨ ਨਹੀਂ ਆਉਣਾ, ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੋਈ ਟਿੱਪਣੀ ਨਹੀਂ ਆਉਣਾ, ਲੱਗਦਾ ਕਿ ਕਿਸੇ ਦੀ ਗੱਲ ਸੁਣ ਹੀ ਨਹੀਂ ਰਿਹਾ।
ਦੇਖੋ, ਨਵੀਂ ਸਰਕਾਰ ਦਾ ਗਠਨ ਹੋਏ ਨੂੰ ਕਿੰਨੇ ਮਹੀਨੇ ਹੋ ਗਏ, ਸੱਤਾ ਵਿੱਚ ਦੁਬਾਰਾ ਬੀਜੇਪੀ ਆ ਗਈ, ਉਹਨੇ ਕਦੇ ਇੱਕ ਵਾਰ ਵੀ ਮੀਟਿੰਗ ਕਰਨੀ ਕਿਸਾਨਾਂ ਮਜ਼ਦੂਰਾਂ ਨਾਲ ਜ਼ਰੂਰੀ ਨਹੀਂ ਸਮਝੀ ਕਿ ਜਿਹੜਾ ਸ਼ੰਭੂ ਬਾਰਡਰ ਤੇ ਮੋਰਚਾ ਜਾਂ ਖਨੌਰੀ ਬਾਰਡਰ ਤੇ ਮੋਰਚਾ ਲੱਗਾ, ਅੱਜ ਡੱਲੇਵਾਲ ਸਾਹਿਬ ਨੂੰ ਕਿੰਨੇ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਦੇਸ਼ ਦੇ ਵਿੱਚ ਕਿਧਰੇ ਇੱਕ ਡੈਮੋਕ੍ਰੇਸੀ ਕੋਈ ਗੱਲ ਨਹੀਂ, ਡੈਮੋਕ੍ਰੇਸੀ ਦਾ ਮੁਖੌਟਾ ਪਾ ਕੇ ਇੱਕ ਤਾਨਾਸ਼ਾਹੀ ਚਲਾਈ ਜਾ ਰਹੀ ਹੈ।
ਆਖਰੀ ਸਵਾਲ, ਡੱਲੇਵਾਲ ਸਾਹਿਬ ਹੋਰਾਂ ਦਾ ਜ਼ਿਕਰ ਕਰਦੇ ਚੱਲੀਏ, ਜਿਸ ਤਰੀਕੇ ਨਾਲ ਉਹ ਸਾਰਾ ਵਾਕਿਆ ਹੋਇਆ, ਪਹਿਲਾਂ ਤਾਂ ਉਹਨੂੰ ਲੈ ਕੇ ਬੜੇ ਸਵਾਲ ਆ ਵੀ ਤੁਸੀਂ ਇਹ ਕਰਨਾ ਕੀ ਚਾਹੁੰਦੇ? ਇੱਕ ਬੰਦਾ ਚੁੱਪ ਚੁੱਪੀਤੇ ਭੁੱਖ ਹੜਤਾਲ ਤੇ ਬਹਿਣਾ ਚਾਹੁੰਦਾ, ਤੁਸੀਂ ਉਹਦੇ ਉਹਨੂੰ ਚੱਕ ਕੇ ਲੈ ਜਾਂਦੇ ਇਸ ਤਰੀਕੇ ਨਾਲ ਜਿੱਦਾਂ ਉਹ ਕੋਈ ਕ੍ਰਿਮੀਨਲ ਹੁੰਦਾ। ਇਹ ਇਹ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਅਸੀਂ ਤਾਂ ਉਹਨਾਂ ਦੀ ਸਿਹਤ ਨੂੰ ਦੇਖ ਕੇ ਚੱਕ ਕੇ ਲੈ ਕੇ ਗਏ। ਇਹ ਲੱਗਦਾ ਆਪਣੇ ਆਪ ਦੇ ਵਿੱਚ ਹਾਸੋਹੀਣੀ ਗੱਲ ਹੈ।
ਇਹ ਸਰਕਾਰੀ ਜ਼ਬਰ ਦਾ ਸਿਖਰ ਸੀ ਜਦੋਂ ਡੱਲੇਵਾਲ ਸਾਹਿਬ ਨੂੰ ਅਰੈਸਟ ਕਰਨਾ, ਸ਼ਾਂਤਮਈ ਤੌਰ ਤੇ ਦਿੱਲੀ ਜਾਂਦਿਆਂ ਤੇ ਤਸ਼ੱਦਦ, ਅਥਰੂ ਗੈਸ, ਟੀਅਰ ਗੈਸ, ਗੋਲਾਬਾਰੀ ਕਰਨੀ, ਇਹ ਤਸ਼ੱਦਦ ਦੀ ਸਿਖਰ ਆ। ਇਹ ਡੈਮੋਕ੍ਰੇਸੀ ਸਰਕਾਰਾਂ ਦੁਨੀਆ ਭਰ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਜਰਮਨ 'ਚ ਅੰਦੋਲਨ ਹੋਇਆ, ਸਪੇਨ 'ਚ ਅੰਦੋਲਨ ਹੋਇਆ, ਕਿਸੇ ਦੁਨੀਆ ਦੀ ਸਰਕਾਰ ਨੇ ਆਪਣੇ ਕਿਸਾਨਾਂ ਤੇ ਜ਼ੁਲਮ ਨਹੀਂ ਕੀਤਾ ਜਿੰਨਾ ਮੋਦੀ ਸਰਕਾਰ ਨੇ ਤਸ਼ੱਦਦ ਪਿਛਲੇ ਤਿੰਨ ਚਾਰ ਸਾਲਾਂ 'ਚ ਕਿਸਾਨਾਂ ਤੇ ਕੀਤਾ। ਉਹਦੇ ਨਾਲ ਲੋਕ ਰੋਹ ਵੱਧ ਰਿਹਾ। ਸਰਕਾਰ ਦੀ ਜਿਹੜਾ ਸੱਤਾ ਦਾ ਨਸ਼ਾ, ਉਹ ਸਰਕਾਰ ਦੇ ਸਿਰ ਚੜ੍ਹ ਕੇ ਬੋਲ ਰਿਹਾ। ਸਰਕਾਰ ਲੋਕਾਂ ਨੂੰ ਲੋਕਤੰਤਰੀ ਅਧਿਕਾਰ ਦੇਣ ਤੋਂ ਭੱਜ ਚੁੱਕੀ ਹੈ। ਸਰਕਾਰ ਤਾਨਾਸ਼ਾਹੀ ਢੰਗ ਤਰੀਕੇ ਅਪਣਾ ਕੇ ਸੱਤਾ ਤੇ ਕਾਬਜ਼ ਰਹਿਣਾ ਚਾਹੁੰਦੀ ਹੈ।
ਬਹੁਤ ਸ਼ੁਕਰੀਆ ਸਰ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਈਏ, ਇਧਰਲੇ ਪਾਸੇ ਸਟੇਜ ਲੱਗੀ ਹੋਈ ਕਿਸਾਨਾਂ ਦੀ, ਕਿਸਾਨ ਲਗਾਤਾਰ ਉਸ ਤੋਂ ਤਕਰੀਰਾਂ ਕਰ ਰਹੇ ਨੇ, ਆਪਣਾ ਪੱਖ ਰੱਖ ਰਹੇ ਨੇ। ਤਾਂ ਇਧਰਲੇ ਪਾਸੇ ਹਰਿਆਣਾ ਪੁਲਿਸ ਦੀ ਬੈਰੀਕੇਡਿੰਗ ਹੈਗੀ, ਅਸੀਂ ਬਿਲਕੁਲ ਉਹਦੇ ਆਪੋਜ਼ਿਟ ਖੜੇ ਹਾਂ ਇਸ ਵੇਲੇ। ਤਾਂ ਪਿੱਛੇ ਤੁਸੀਂ ਦੇਖੋਗੇ, ਪਿਛਲੇ ਪਾਸੇ ਜੇ ਅਸੀਂ ਝਾਤ ਮਾਰਨ ਦੀ ਕੋਸ਼ਿਸ਼ ਕਰੀਏ, ਉੱਥੇ ਤਾਰਾਂ ਲਗਾਈਆਂ ਗਈਆਂ ਨੇ ਵੀ ਕਿਸਾਨ ਹੱਲੇ ਪਿੱਛੇ ਰਹਿਣ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ ਰਹੇ ਨੇ, ਉਹਨਾਂ ਨੂੰ ਉੱਥੇ ਰੋਕਿਆ ਜਾ ਰਿਹਾ, ਤੇ ਇਧਰਲੇ ਪਾਸੇ ਜਿਹੜਾ ਤੁਸੀਂ ਸਟੇਜ ਦੇ ਮੂਹਰੇ ਬੈਠੇ ਹੋਏ ਦੇਖ ਰਹੇ ਹੋਵੋਗੇ ਵਿਅਕਤੀ, ਇਹ ਸਾਰੇ ਕਿਸਾਨ ਆਗੂਆਂ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਜਿਹੜਾ ਇੱਕ ਜਥਾ ਬਣ ਕੇ ਜਾਣਾ ਹੈਗਾ ਉਹਦੀਆਂ ਇਹ ਤਸਵੀਰਾਂ ਨੇ। ਤਾਂ ਕੁੱਲ ਮਿਲਾ ਕੇ ਤੁਹਾਨੂੰ ਦੱਸ ਰਹੇ ਹਾਂ ਅਸੀਂ, ਜਿਹੜੇ ਹਾਲਾਤ ਨੇ ਇਸ ਵੇਲੇ ਉਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰ ਰਹੇ ਨੇ ਕਿ ਆਖਰਕਾਰ ਇੱਕ ਵਾਰ ਫਿਰ ਕਿਸਾਨਾਂ ਨੂੰ ਸੰਘਰਸ਼ ਦੇ ਰਾਹ ਕਿਉਂ ਪੈਣਾ ਪੈ ਰਿਹਾ, ਇਦਾਂ ਦੇ ਹਾਲਾਤ ਕਿਉਂ ਬਣ ਰਹੇ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੇ ਟਿੱਪਣੀ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਫਿਲਹਾਲ ਤੁਹਾਡੇ ਤੋਂ ਅਗਲੇ ਨਹੀਂ, ਪਲ ਪਲ ਦੀ ਅਪਡੇਟ ਲਈ ਅਸੀਂ ਹੋਰ ਵੀ ਜਾਣਕਾਰੀ ਜਿਹੜੀ ਹੈਗੀ ਆ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ।